ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਪੀਜ਼ੇ ਦੀ ਰੈਸਪੀ ਦੇਣ ਲੱਗੇ ਆਂ ਤੇ ਪੀਜ਼ੇ ਲਈ ਆਪਾਂ ਨੂੰ ਕੀ ਕੀ ਸਮਾਨ ਚਾਹੀਦਾ, ਆਪਾਂ ਪਹਿਲਾਂ ਅੱਧਾ ਸਮਾਨ ਦੱਸਾਂਗੇ। ਆਟਾ ਗੁੰਨਣ ਲਈ ਆਪਾਂ ਨੂੰ ਕੀ ਕੀ ਚਾਹੀਦਾ ਵਾ। ਤੇ ਆਟਾ ਮੈਂ ਆਹ ਵਾਲਾ ਲਿਆ ਵਾ, ਤੁਸੀਂ ਕੋਈ ਵੀ ਆਟਾ ਲੈ ਸਕਦੇ ਹੋ, ਮੈਦਾ ਵੀ ਲੈ ਸਕਦੇ ਹੋ, ਹੋਰ ਵੀ ਤੁਸੀਂ ਲੈ ਸਕਦੇ ਹੋ। ਕਈ ਮੂੰਗ ਦਾਲ ਦਾ ਵੀ ਆਟਾ ਲੈ ਲੈਂਦੇ ਆ, ਉਹ ਤੁਹਾਡੀ ਮਰਜ਼ੀ ਆ, ਆਟਾ ਜਿਹੜਾ ਲੈਣਾ ਤੁਸੀਂ ਲੈ ਸਕਦੇ ਆ। ਤੇ ਥੋੜੀ ਜਿਹੀ ਆਪਾਂ ਖੰਡ ਲਵਾਂਗੇ ਤੇ ਥੋੜਾ ਜਿਹਾ ਨੂਣ, ਇਹ ਸਵਾਦ ਅਨੁਸਾਰ ਆਪਾਂ ਪਾਉਣਾ। ਤੇ ਆਪਾਂ ਲਵਾਂਗੇ ਜੀਟਸ, ਇਹ ਆਪਾਂ ਸਾਰੀ ਨਹੀਂ ਪਾਉਣੀਗੀ ਕਿਉਂਕਿ ਇਹਦਾ ਬਾਹਲਾ ਫਾਇਦਾ ਨਹੀਂ ਹੁੰਦਾ, ਇਸ ਕਰਕੇ ਆਪਾਂ ਆਟਾ ਪਹਿਲਾਂ ਹੀ ਗੁੰਨਣ ਲੱਗੇ ਆ। ਜਿਵੇਂ ਹੁਣ ਕਈ ਹੁੰਦਾ ਵਾ ਵੀ ਆਟਾ ਛੇਤੀ ਗੁੰਨ ਕੇ ਉਦੋਂ ਹੀ ਅੱਧੇ ਘੰਟੇ 'ਚ ਪੀਜ਼ਾ ਬਣਾਉਣਾ, ਫੇਰ ਤੁਸੀਂ ਵੱਧ ਪਾ ਸਕਦੇ ਹੋ ਜੀਟਸ। ਜੇ ਤੁਸੀਂ ਵੀ ਜਿਵੇਂ ਹੁਣ ਸਵੇਰੇ ਆਟਾ ਗੁੰਨ ਕੇ ਦੁਪਹਿਰੇ ਜਾਂ ਸ਼ਾਮ ਨੂੰ ਬਣਾਉਣਾ, ਫੇਰ ਤੁਹਾਨੂੰ ਜਮਾਂ ਹੀ ਥੋੜੀ ਇਹਨੂੰ ਵਰਤੋ, ਇਹ ਬਾਹਲੀ ਜ਼ਿਆਦਾ ਨਹੀਂ ਵਰਤਣੀ ਚਾਹੀਦੀ। ਤੇ ਇਹ ਆਟਾ ਦੋ ਤਰ੍ਹਾਂ ਗੁੰਨਿਆ ਜਾਂਦਾ ਵਾ, ਜਿਵੇਂ ਵੀ ਤੁਸੀਂ ਜੀਟਸ ਵੀ ਪਾ ਸਕਦੇ, ਜੀਟਸ ਦੀ ਥਾਂ ਤੇ ਜਿਵੇਂ ਮਿੱਠਾ ਸੋਡਾ, ਬੇਕਿੰਗ ਪਾਊਡਰ ਥੋੜਾ ਜਿਹਾ, ਦੋਨੇ ਚੀਜ਼ਾਂ ਉਹ ਪਾ ਕੇ ਤੇ ਤੁਸੀਂ ਦਹੀਂ ਵੀ ਪਾ ਸਕਦੇ ਆ। ਪਰ ਮੈਂ ਇਹ ਥੋੜੀ ਜਿਹੀ ਵਰਤੋਂ ਇਹਦੀ ਕਰੂੰਗੀ, ਬਾਹਲੀ ਨਹੀਂ ਕਰਦੀ। ਤੇ ਪਾਣੀ ਦੀ ਥਾਂ ਤੇ ਮੈਂ ਦੁੱਧ ਵਰਤੂੰ, ਕਿਉਂਕਿ ਦੁੱਧ ਮੈਂ ਤਾਂ ਵਰਤੂੰਗੀ ਕਿਉਂਕਿ ਦੁੱਧ ਦੇ ਨਾਲ ਆਟਾ ਪੋਲਾ ਰਹਿੰਦਾ ਵਾ। ਜੇ ਆਪਾਂ ਪਾਣੀ ਦੇ ਨਾਲ ਆਟਾ ਗੁੰਨ ਕੇ ਪੀਜ਼ਾ ਬਣਾਉਂਦੇ ਆ, ਉਹਦੇ ਕਿਨਾਰੇ ਬਹੁਤ ਸਖਤ ਹੋ ਜਾਂਦੇ ਆ, ਬੱਚਿਆਂ ਤੋਂ ਖਾਧਾ ਨਹੀਂ ਜਾਂਦਾ। ਇਹ ਪੀਜ਼ਾ ਭਲਾ ਤੁਸੀਂ 2 ਦਿਨ ਲਈ ਰੱਖ ਲਓ ਫਰਿੱਜ ਦੇ ਵਿੱਚ, ਬਿਲਕੁਲ ਖਰਾਬ ਨਹੀਂ ਹੁੰਦਾ ਤੇ ਪੋਲਾ ਪੂਰਾ ਰਹਿੰਦਾ, ਗਰਮ ਕੀਤੇ ਤੇ ਇਦਾਂ ਹੀ ਲੱਗਦਾ ਜਿੱਦਾਂ ਤਾਜ਼ਾ ਬਣਿਆ ਹੁੰਦਾ। ਹੁਣ ਆਪਾਂ ਪਹਿਲਾਂ ਕੀ ਕਰਨਾ ਵਾ, ਆਪਾਂ 1 ਚਮਚਾ ਖੰਡ ਦਾ ਲੈਣਾ ਤੇ ਥੋੜਾ ਜਿਹਾ ਆਪਾਂ ਨੂਣ ਲਵਾਂਗੇ ਤੇ ਜੀਟਸ। ਇਹ ਤਿੰਨੇ ਚੀਜ਼ਾਂ ਨੂੰ ਆਪਾਂ ਕੌਲੀ ਦੇ ਵਿੱਚ ਪਾ ਕੇ, ਥੋੜਾ ਜਿਹਾ ਪਾਣੀ ਪਾ ਕੇ ਇਹਦੇ ਵਿੱਚ ਇਹਨਾਂ ਨੂੰ ਆਪਾਂ ਘੋਲ ਘੋਲ ਲੈਣਾ। ਜੀਟਸ ਬਹੁਤ ਥੋੜੀ ਲੈਣੀ ਆ, ਆਪਾਂ ਸਿਰਫ ਇੰਨੀ ਕੁ ਜੀਟਸ ਲਵਾਂਗੇ। ਇਹਨਾਂ ਨੂੰ ਮਿਲਾ ਕੇ ਤੇ ਵਿੱਚ ਪਾਣੀ ਪਾ ਕੇ ਇਹਨਾਂ ਨੂੰ ਘੋਲ ਲਾਂਗੇ। ਪਾਣੀ ਤੁਸੀਂ ਨਾਰਮਲ ਲੈ ਲਿਓ ਤੇ ਪਾਣੀ ਵਿੱਚ ਪਾ ਕੇ ਇਹਨੂੰ ਹੁਣ ਆਪਾਂ ਘੋਲ ਲੈਣਾ। ਇਦਾਂ ਇਹਨੂੰ ਸਾਰੀ ਨੂੰ ਘੋਲ ਲਓ, ਨਹੀਂ ਇਹਨੂੰ 2 ਮਿੰਟ ਇਹਨੂੰ ਆਈਂ ਪਾ ਕੇ ਰੱਖ ਦਿਓ। ਹਾਂਜੀ, ਆਪਾਂ ਤਿੰਨੇ ਚੀਜ਼ਾਂ ਘੋਲ ਲਈਆਂ ਵਾ, ਪੂਰੀਆਂ ਘੁਲ ਗਈਆਂ ਵਾ। ਤੇ ਆਟਾ ਤੁਸੀਂ ਆਪਦੇ ਹਿਸਾਬ ਨਾਲ ਪਾ ਲਿਓ, ਜਿੰਨਾ ਤੁਸੀਂ ਪੀਜ਼ਾ ਬਣਾਉਣਾ ਓਨਾ ਤੁਸੀਂ ਆਟਾ ਪਾ ਸਕਦੇ ਆ।
ਮੈਂ ਮਸ਼ੀਨ ਨਾਲ ਆਟਾ ਗੁੰਨੂਗੀ, ਤੁਸੀਂ ਹੱਥ ਨਾਲ ਗੁੰਨਣਾ, ਜਿਵੇਂ ਤੁਹਾਡੀ ਮਰਜ਼ੀ ਉਦਾਂ ਕਰ ਲਿਓ। ਪਰ ਇਹ ਆਟਾ ਵਾ ਜਿਹੜਾ, ਨਾ ਤਾਂ ਤੁਸੀਂ ਬਾਹਲਾ ਕੈੜਾ ਰੱਖਣਾ, ਕੋਸ਼ਿਸ਼ ਕਰੋ ਵੀ ਇਹਨੂੰ ਥੋੜਾ ਜਿਹਾ ਪਤਲਾ ਹੀ ਰੱਖਿਓ, ਕਿਉਂਕਿ ਜੇ ਆਪਾਂ ਥੋੜਾ ਜਿਹਾ ਪਤਲਾ ਰੱਖਾਂਗੇ ਇਹ ਆਟਾ, ਕਿਉਂਕਿ ਮੈਦਾ ਥੋੜਾ ਜਿਹਾ ਚੀੜਾ ਹੁੰਦਾ ਵਾ ਤੇ ਉਹਦੇ ਕਰਕੇ ਆਪਾਂ ਤੋਂ ਬੇਲਿਆ ਨਹੀਂ ਜਾਣਾ। ਜੇ ਆਪਾਂ ਥੋੜਾ ਜਿਹਾ ਪਤਲਾ ਰੱਖਦੇ ਆ ਤੇ ਇਹ ਫਿਰ ਆਪਾਂ ਨੂੰ ਹੱਥ ਦੇ ਨਾਲ ਹੀ ਰੋਟੀ ਜੀ ਬਣ ਜੂਗੀ ਇਹਦੀ ਪੀਜੇ ਵਾਲੀ, ਆਪਾਂ ਨੂੰ ਸੌਖਾ ਹੋ ਜੂਗਾ ਇਹ, ਤੇ ਨਾਲੇ ਓਨਾ ਹੀ ਇਹ ਪੋਲਾ ਬਣੂਗਾ, ਵਧੀਆ ਬਣੂਗਾ। ਜਿੰਨਾ ਪਤਲਾ ਆਪਾਂ ਇਹਨੂੰ ਬੇਲਾਂਗੇ ਓਨਾ ਹੀ ਪੀਜ਼ਾ ਸਵਾਦ ਬਣਦਾ ਵਾ। ਹਾਂਜੀ, ਆਪਾਂ ਸਾਰਿਆਂ ਨਾਲੋਂ ਪਹਿਲਾਂ ਜਿਹੜੀਆਂ ਤਿੰਨੇ ਚੀਜ਼ਾਂ ਘੋਲੀਆਂ ਸੀ ਆਪਾਂ ਉਹ ਪਾਵਾਂਗੇ, ਕਿਉਂਕਿ ਆਪਾਂ ਸਾਰੇ ਆਟੇ ਦੇ ਵਿੱਚ ਮਿਲਾਉਣੀਆਂ ਵਾ। ਹਾਂਜੀ, ਉਹ ਤਿੰਨੇ ਚੀਜ਼ਾਂ ਆਪਾਂ ਆਟੇ ਦੇ ਵਿੱਚ ਰਲਾ ਲਈਆਂ। ਹੁਣ ਆਪਾਂ 2 ਚਮਚੇ ਰਿਫਾਈਂਡ ਦੇ ਪਾਵਾਂਗੇ। ਤੁਸੀਂ ਇਹਦੀ ਥਾਂ ਤੇ ਘਿਓ ਵੀ ਵਰਤ ਸਕਦੇ ਹੋ, ਤੁਹਾਡੀ ਮਰਜ਼ੀ ਆ। ਤੇ ਆਪਾਂ ਦੁੱਧ ਦੇ ਨਾਲ ਆਟਾ ਗੁੰਨਾਂਗੇ, ਤੁਸੀਂ ਪਾਣੀ ਨਾਲ ਵੀ ਗੁੰਨ ਸਕਦੇ ਆ, ਪਰ ਦੁੱਧ ਦੇ ਨਾਲ ਇਹ ਪੀਜ਼ਾ ਪੋਲਾ ਬਣਦਾ ਵਾ। ਹਾਂਜੀ, ਆਪਾਂ ਆਟਾ ਗੁੰਨ ਲਿਆ, ਨਾ ਬਾਹਲਾ ਸਖਤ ਆ ਤੇ ਨਾ ਬਾਹਲਾ ਪਤਲਾ ਵਾ। ਤੇ ਹੁਣ ਆਪਾਂ ਇਹਦੇ ਵਿੱਚ ਰਿਫਾਈਂਡ ਪਾਵਾਂਗੇ। ਕਈ ਵਾਰ ਹੁੰਦਾ ਆਟਾ ਸੋ ਤੋਂ ਜ਼ਿਆਦਾ ਪਤਲਾ ਹੋ ਜੇ, ਥੋੜਾ ਜਿਹਾ ਚਿਪਚਿਪਾ ਜਿਹਾ ਹੁੰਦਾ, ਹੱਥਾਂ ਨੂੰ ਬਹੁਤ ਲੱਗਦਾ ਹੁੰਦਾ ਜੇ ਆਪਾਂ ਹੱਥ ਨਾਲ ਗੁੰਨਦੇ ਆ, ਤਾਂ ਤੁਸੀਂ ਥੋੜਾ ਜਿਹਾ ਸੁੱਕਾ ਆਟਾ ਉੱਤੋਂ ਦੀ ਕਰ ਲਿਓ, ਉਹਦੇ ਨਾਲ ਵਧੀਆ ਹੋ ਜਾਂਦਾ ਵਾ। ਤੇ ਹੁਣ ਆਪਾਂ ਇਹਦੇ ਵਿੱਚ ਰਿਫਾਈਂਡ ਪਾਵਾਂਗੇ, ਕਿਉਂਕਿ ਇਹਦੇ ਨਾਲ ਫਿਰ ਸਾਰਾ ਵਧੀਆ ਹੋ ਜਾਊਗਾ। ਹਾਂਜੀ, ਆਪਾਂ ਆਟਾ ਬਿਲਕੁਲ ਤਿਆਰ ਕਰ ਲਿਆ। ਆਹ ਦੇਖ ਲਓ ਤੁਸੀਂ, ਆਟਾ ਨਾ ਤਾਂ ਬਾਹਲਾ ਕੈੜਾ ਵਾ ਨਾ ਬਾਹਲਾ ਪੋਲਾ ਵਾ। ਤੇ ਹੁਣ ਇਹਨੂੰ ਆਟੇ ਨੂੰ ਆਪਾਂ ਰੈਪ ਕਰਨਾ ਵਾ। ਤੁਸੀਂ ਕੋਈ ਵੀ ਪੇਪਰ ਲੈ ਲਓ ਪਲਾਸਟਿਕ ਦਾ, ਮੈਂ ਇੱਦਾਂ ਪੇਪਰ ਲਿਆ ਵਾ ਤੇ ਇਹਦੇ ਵਿੱਚ ਤੁਸੀਂ ਐਂ ਲਪੇਟ ਦੇਣਾ। ਜਿੰਨਾ ਇਹਨੂੰ ਆਪਾਂ ਗਰਮੈਸ਼ 'ਚ ਰੱਖਾਂਗੇ ਓਨਾ ਇਹਨੇ ਜ਼ਿਆਦਾ ਫੁੱਲਣਾ ਵਾ। ਐਂ ਇਹਨੂੰ ਵਿੱਚ ਰੱਖ ਦਿਓ ਸਮਾਰ ਕੇ। ਹੁਣ ਇਹਦੇ ਉੱਤੋਂ ਦੀ ਵੀ ਕਵਰ ਕਰ ਦਿਓ ਤੇ ਉੱਤੋਂ ਦੀ ਵੀ ਆਪਾਂ ਇਹ ਪੇਪਰ ਲਾ ਦੇਣਾ, ਫਿਰ ਇਹਨੂੰ ਪਲੇਟ ਨਾਲ ਢੱਕ ਦਾਂਗੇ। ਹਾਂਜੀ, ਆਪਾਂ ਇਹ ਕਵਰ ਕਰਤਾ। ਹੁਣ ਆਪਾਂ ਉੱਤੋਂ ਦੀ ਪਲੇਟ ਰੱਖਤੀ ਆ। ਹੁਣ ਇਹਨੂੰ ਆਪਾਂ 2 ਘੰਟੇ ਲਈ ਧੁੱਪ ਦੇ ਵਿੱਚ ਰੱਖਾਂਗੇ ਤੇ ਐਂ ਕਵਰ ਕੀਤੇ ਤੋਂ ਇਹਦੇ ਵਿੱਚ ਮਿੱਟੀ ਵੀ ਨਹੀਂ ਪਊਗੀ ਤੇ ਨਾਲੇ ਊਂ ਵੀ ਇਹ ਆਟਾ ਪੂਰਾ ਫੁੱਲ ਜੂਗਾ। ਆਪਾਂ 2 ਘੰਟੇ ਬਾਅਦ ਨਾਲੇ ਆਪਾਂ ਪੀਜ਼ਾ ਬਣਾਵਾਂਗੇ, ਨਾਲੇ ਤੁਹਾਨੂੰ ਆਟਾ ਦਿਖਾ ਦਾਂਗੇ। ਹਾਂਜੀ, ਆਪਾਂ ਆਟਾ 3 ਘੰਟੇ ਰੱਖਿਆ ਧੁੱਪ ਦੇ ਵਿੱਚ ਤੇ ਆਟਾ ਤੁਹਾਨੂੰ ਦਿਖਾ ਦਿੰਨੇ ਆ।
ਜੇ ਤੁਸੀਂ ਚੀਜ਼ ਵੱਧ ਪਾਉਣੀ ਆ ਤਾਂ ਫਿਰ ਆਟਾ ਇੰਨਾ ਟਾਈਮ ਰੱਖਣ ਦੀ ਲੋੜ ਨਹੀਂਗੀ। ਹੁਣ ਇਹਨੂੰ ਮਾੜਾ ਜਿਹਾ ਆਪਾਂ ਤੇਲ ਲਾ ਕੇ, ਇਦਾਂ ਦਾ ਹੋ ਗਿਆ, ਤੇਲ ਲਾ ਕੇ ਇਹਨੂੰ ਮਾੜਾ ਜਿਹਾ ਫਿਰ ਆਪਾਂ ਇਹਨੂੰ ਸਮਾਰ ਕੇ ਇਕੱਠਾ ਕਰ ਲਾਂਗੇ। ਆਟਾ ਆਪਣਾ ਬਹੁਤ ਵਧੀਆ ਵਾ, ਨਾ ਕੈੜਾ ਨਾ ਪਤਲਾ। ਹਾਂਜੀ, ਦੇਖੋ ਆਪਣਾ ਆਟਾ ਨਾ ਕੈੜਾ ਨਾ ਪਤਲਾ। ਹੁਣ ਇਹਨੂੰ ਬੇਲਿਆ ਵੀ ਵਧੀਆ ਜਾਊ ਹੱਥਾਂ ਦੇ ਨਾਲ ਹੀ, ਵੇਲਣੇ ਦੀ ਬਾਹਲੀ ਲੋੜ ਨਹੀਂ ਪੈਣੀ। ਤੇ ਆਪਾਂ ਤੇਲ ਲਾਤਾ ਤੇ ਇਹ ਬਿਲਕੁਲ ਤਿਆਰ ਆ। ਤੇ ਹੁਣ ਆਪਾਂ ਨੂੰ ਕੀ ਕੀ ਸਮਾਨ ਦੀ ਲੋੜ ਆ, ਉਹ ਆਪਾਂ ਤੁਹਾਨੂੰ ਦੱਸਦੇ ਹਾਂ। ਹਾਂਜੀ, ਆਪਾਂ ਸ਼ਿਮਲਾ ਮਿਰਚਾਂ ਲਈਆਂ, ਨਾ ਬਾਹਲੀਆਂ ਮੋਟੀਆਂ ਕੱਟੀਆਂ ਤੇ ਨਾ ਬਰੀਕ। ਇਹਨਾਂ ਨੂੰ ਕੱਟ ਲਿਓ ਤੁਸੀਂ, ਚਾਹੇ ਚੌਰਸ ਕੱਟ ਲਿਓ, ਤੁਹਾਡੀ ਮਰਜ਼ੀ ਹੈ, ਜਿੱਦਾਂ ਮਰਜ਼ੀ ਕੱਟ ਲਿਓ। ਸ਼ਿਮਲਾ ਮਿਰਚਾਂ ਲਈਆਂ, ਪਿਆਜ਼ ਲਏ ਆ, ਮੈਂ ਇਦਾਂ ਲੰਬੇ ਪਿਆਜ਼ ਕੱਟਿਆ, ਨਾ ਮੋਟੇ ਤੇ ਨਾ ਪਤਲੇ, ਤੁਸੀਂ ਜਿੱਦਾਂ ਮਰਜ਼ੀ ਕੱਟੋ, ਇਹ ਤੁਹਾਨੂੰ ਆਪਦੀ ਮਰਜ਼ੀ ਆ ਤੁਹਾਡੀ। ਤੇ ਔਲਿਵ ਲਏ ਆਪਾਂ ਬਲੈਕ ਵਾਲੇ, ਤੇ ਇਹ ਤੁਸੀਂ ਲੈ ਲਿਓ। ਤੇ ਇਹਨਾਂ ਨੂੰ ਮੈਂ ਪਾਣੀ ਜਿਹਾ ਕੱਢ ਕੇ ਇਹਨਾਂ ਨੂੰ ਡੱਬੀ 'ਚ ਪਾ ਲਿਆ ਮੈਂ। ਤੇ ਇਹ ਆਪਾਂ ਪੀਜ਼ੇ ਵਾਲਾ ਮਸਾਲਾ ਲਿਆ ਵਾ। ਤੇ ਜਿਹੜੀ ਇਹ ਮਿਰਚ ਹੈ, ਇਹਦੇ ਵਿੱਚ ਮੈਂ ਕਾਫੀ ਮਸਾਲੇ ਪਾ ਕੇ, ਬਲੈਕ ਪੇਪਰ ਪਾ ਕੇ ਸਾਰਾ ਕੁਛ ਇਹ ਘਰੇ ਮੈਂ ਤਿਆਰ ਕੀਤੀ ਆ। ਸਾਰੇ ਇਹਦੇ ਵਿੱਚ ਹਾਜ਼ਮੇ ਵਾਲੇ ਮਸਾਲੇ ਪਾਏ ਹੋਏ ਆ, ਕਿਉਂਕਿ ਪੀਜ਼ਾ ਥੋੜ੍ਹਾ ਜਿਹਾ ਭਾਰਾ ਹੁੰਦਾ, ਛੇਤੀ ਬੱਚਿਆਂ ਦੇ ਹਾਜ਼ਮ ਨਹੀਂ ਹੁੰਦਾ, ਇਸ ਲਈ ਇਹ ਮਸਾਲਾ ਮੈਂ ਸਪੈਸ਼ਲ ਤਿਆਰ ਕੀਤਾ ਵਾ। ਤੇ ਇਹਦੇ ਲਈ ਆਪਾਂ ਨੂੰ ਚਾਹੀਦੀ ਇੱਕ ਪੀਜ਼ਾ ਸੌਸ ਚਾਹੀਦੀ ਆ, ਆਹ ਵਾਲੀ ਲੈ ਲਓ ਤੁਸੀਂ, ਹੋਰ ਜਿਹੜੀ ਵੀ ਵਰਤਦੇ ਆ ਉਹ ਲੈ ਸਕਦੇ ਆ। ਤੇ ਆਪਾਂ ਚੀਜ਼ ਲਈ ਆ, ਚੀਜ਼ ਇੱਕ ਵੀ ਦੂਜੀ ਵੀ ਮਿਲ ਜਾਂਦੀ ਆ, ਉਹ ਆਪਾਂ ਨੂੰ ਆਪ ਕੱਦੂਕਸ਼ ਕਰਨੀ ਪੈਂਦੀ ਆ, ਉਹ ਤੁਸੀਂ ਚਾਹੇ ਉਹ ਲੈ ਲਿਓ, ਉਹ ਤੁਹਾਡੀ ਮਰਜ਼ੀ ਆ, ਚਾਹੇ ਇਹ ਲੈਣੀ ਇਹ ਲੈ ਲਓ। ਤੇ ਥੋੜ੍ਹਾ ਜਿਹਾ ਆਪਾਂ ਤੇਲ ਲਵਾਂਗੇ ਰਿਫਾਇੰਡ, ਇਹ ਆਪਾਂ ਇਹਦੇ ਵਿੱਚ ਮਸ਼ੀਨ ਵਿੱਚ ਲਾਉਣ ਦੀ ਖਾਤਰ, ਫਿਰ ਇਹਦੇ ਵਿੱਚ ਆਪਾਂ ਪੀਜ਼ਾ ਬਣਾਵਾਂਗੇ। ਕਈ ਓਵਨ ਦੇ ਵਿੱਚ ਬਣਾਉਂਦੇ ਆ, ਪਰ ਮੈਂ ਇਹ ਪੀਜ਼ਾ ਮਸ਼ੀਨ ਦੇ ਵਿੱਚ ਹੀ ਬਣਾਉਂਦੀ ਆ ਤੇ ਓਵਨ ਦੇ ਵਿੱਚ ਨਹੀਂ ਬਣਾਉਂਦੀ ਗੀ। ਉਹ ਤੁਹਾਡੀ ਮਰਜ਼ੀ ਆ, ਤੁਸੀਂ ਓਵਨ ਦੇ ਵਿੱਚ ਵੀ ਤਿਆਰ ਕਰ ਸਕਦੇ ਆ। ਤੇ ਹੁਣ ਆਪਾਂ ਤੇ ਸਮਾਨ ਸਾਰਾ ਲੈ ਲਿਆ ਵਾ। ਤੇ ਹੁਣ ਆਪਾਂ ਤੇ ਉਹ ਪੀਜ਼ੇ ਜਿਹੜਾ ਆਟਾ ਲਿਆ ਸੀ ਡੋ, ਉਹਦੀਆਂ ਆਪਾਂ ਰੋਟੀਆਂ ਜਿਹੀਆਂ ਬਣਾਉਂਦੇ ਆ, ਫਿਰ ਆਪਾਂ ਪੀਜ਼ਾ ਤਿਆਰ ਕਰਦੇ ਆ। ਹਾਂਜੀ, ਆਪਾਂ ਪਲੱਗ ਲਾਤਾ ਤੇ ਲਾਲ ਲਾਈਟ ਜਗ ਪਈ। ਜਦੋਂ ਇਹ ਵਿੱਚੋਂ ਗਰਮ ਹੋ ਗਈ, ਹਰੀ ਲਾਈਟ ਜਗ ਪੈਣੀ ਆ। ਆਪਾਂ ਇਹਨੂੰ ਥੋੜ੍ਹਾ ਜਿਹਾ ਪਹਿਲਾਂ ਗਰਮ ਕਰ ਲਾਂਗੇ, ਓਨਾ ਟਾਈਮ ਆਪਾਂ ਰੋਟੀ ਵੇਲਾਂਗੇ ਇਹ ਪੀਜ਼ੇ ਵਾਲੀ। ਤੇ ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਰਿਫਾਇੰਡ ਲਾਵਾਂਗੇ, ਇੱਕ ਵਾਰੀ ਲਾਉਣ ਦੀ ਲੋੜ ਪੈਣੀ ਆ, ਫਿਰ ਜਿਹੜੇ ਆਪਾਂ ਦੋ ਤਿੰਨ ਪੀਜ਼ੇ ਬਣਾਉਣੇ ਆ ਉਹ ਸਾਰੇ ਉਦਾਂ ਹੀ ਬਣ ਜਾਣਗੇ। ਇੱਕ ਵਾਰ ਪਹਿਲੀ ਵਾਰ ਲਾਉਣ ਦੀ ਲੋੜ ਪੈਂਦੀ ਆ ਤੇਲ। ਹਾਂਜੀ, ਸੁੱਕਾ ਆਟਾ ਲੈ ਲਿਓ। ਸੁੱਕਾ ਆਟਾ ਲੈ ਕੇ ਆਏ ਆਪਾਂ, ਪੇੜਾ ਤਿਆਰ ਕਰ ਲੈਣਾ। ਤੁਸੀਂ ਥੋੜ੍ਹਾ ਜਿਹਾ ਪਤਲਾ ਹੀ ਰੱਖਿਓ, ਜਦੋਂ ਥੋੜ੍ਹਾ ਜਿਹਾ ਆਪਾਂ ਮੋਟਾ ਰੱਖਦੇ ਆ ਨਾ ਪੀਜ਼ਾ, ਉਹ ਜਮਾ ਇਦਾਂ ਲੱਗਦਾ ਜਿਵੇਂ ਬ੍ਰੈਡ ਜਿਹਾ ਬਣਿਆ ਹੁੰਦਾ ਵਾ।
ਹੁਣ ਆਪਾਂ ਸਿੱਧਾ ਪਲੇਟ ਦੇ ਉੱਤੇ ਹੀ ਕਰ ਲਾਂਗੇ। ਥੋੜਾ ਜਿਹਾ ਸੁੱਕਾ ਆਟਾ ਪਾ ਦਾਂਗੇ। ਇਹ ਤੁਸੀਂ ਨਾਰਮਲ ਆਟਾ ਹੀ ਲੈ ਸਕਦੇ ਆ ਜਿਹੜਾ ਸੁੱਕਾ ਲੈਣਾ। ਜਿੰਨਾ ਕੁ ਹੱਥ ਦੇ ਨਾਲ ਹੁੰਦਾ, ਇਹਨੂੰ ਹੱਥ ਦੇ ਨਾਲ ਕਰ ਦਿਓ। ਜੇ ਤੁਸੀਂ ਵੇਲਣੇ ਦੀ ਵਰਤੋਂ ਕਰਨੀ ਆ ਕਰ ਲਓ, ਪਰ ਪੋਲਾ ਪੋਲਾ ਕਰਿਓ ਵੀ ਨਾਲ ਨਾ ਲੱਗ ਜੇ ਆਟਾ। ਹਾਂਜੀ, ਇਹ ਗਰਮ ਹੋ ਗਈ ਆ ਵਿੱਚੋਂ, ਤੇ ਹੁਣ ਆਪਾਂ ਇਹਦਾ ਪਲੱਗ ਕੱਢ ਦਾਂਗੇ ਤੇ ਹੁਣ ਆਪਾਂ ਇਹਦੇ ਵਿੱਚ ਰੱਖ ਦਾਂਗੇ। ਹਾਂਜੀ, ਆ ਵਿੱਚ ਰੱਖ ਕੇ ਨਾ ਜਿਹੜਾ ਮਾੜਾ ਮੋਟਾ ਵੀ ਵਧਣ ਵਾਲਾ, ਉਹਨੂੰ ਆਪਾਂ ਇੱਦਾਂ ਵਧਾ ਸਕਦੇ ਹਾਂ। ਤੇ ਹੁਣ ਇਹਨੂੰ ਆਪਾਂ 2 ਮਿੰਟ ਆਈਂ ਸੇਕ ਲਵਾਵਾਂਗੇ, ਫਿਰ ਇਹਦਾ ਪਾਸਾ ਲੱਦਾਂਗੇ, ਫਿਰ ਇਹ 'ਤੇ ਆਪਾਂ ਸਮਾਨ ਸਾਰਾ ਲਾਵਾਂਗੇ। ਹੁਣ ਆਪਾਂ ਚਲਾਤੀ ਆ। ਹਾਂਜੀ, ਆ ਦੇਖੋ, ਆਪਾਂ ਹੁਣ ਇਹਦਾ ਪਾਸਾ ਬਦਲਾਂਗੇ। ਜਦੋਂ ਆਪਾਂ ਐਂ ਪਾਸਾ ਬਦਲ ਕੇ ਪੀਜ਼ਾ ਬਣਾਉਂਦੇ ਆ, ਫਿਰ ਬਿਲਕੁਲ ਵੀ ਕੱਚਾ ਨਹੀਂ ਰਹਿੰਦਾ, ਬਹੁਤ ਸੋਹਣਾ ਪੱਕਦਾ ਵਾ, ਇਹਦੇ ਸਵਾਦ ਵੀ ਡਿਫਰੈਂਟ ਹੀ ਹੁੰਦਾ ਵਾ। ਤੇ ਹੁਣ ਆਪਾਂ ਇਹਦੇ ਉੱਤੇ ਪੀਜ਼ਾ ਸੌਸ ਲਾਵਾਂਗੇ। ਸਾਰਿਆਂ ਨਾਲੋਂ ਪਹਿਲਾਂ ਮੈਂ ਕੌਲੀ 'ਚ ਪਾ ਲਈ ਸੀ, ਮਸ਼ੀਨ ਆਪਣੀ ਚੱਲਦੀ ਗਈ ਆ। ਤੁਸੀਂ ਇਹਦੇ ਵਿੱਚ ਹੋਰ ਵੀ ਪਾ ਸਕਦੇ ਆ ਸਬਜ਼ੀਆਂ ਕੱਟ ਕੇ ਜਿਹੜੀਆਂ ਤੁਹਾਨੂੰ ਚੰਗੀਆਂ ਲੱਗਦੀਆਂ ਵਾ, ਪਰ ਜਿਵੇਂ ਟਮਾਟਰ ਵੀ ਕਈ ਪਾਉਂਦੇ ਆ, ਪਰ ਉਹ ਜ਼ਿਆਦਾ ਪਾਣੀ ਛੱਡ ਜਾਂਦੇ ਆ, ਉਹ ਤੁਹਾਡੀ ਮਰਜ਼ੀ ਆ। ਕਈ ਵਾਰ ਬੱਚੇ ਖਾਂਦੇ ਵੀ ਨਹੀਂ ਉਹ। ਤੁਹਾਨੂੰ ਜਿਹੜਾ ਕੁਛ ਚੰਗਾ ਲੱਗਦਾ ਤੁਸੀਂ ਪਾ ਸਕਦੇ ਆ। ਜਦੋਂ ਆਪਾਂ ਜ਼ਿਆਦਾ ਸਬਜ਼ੀਆਂ ਪਾ ਦਿੰਦੇ ਆ ਤੇ ਉਹ ਪੀਜ਼ਾ ਬਣਨ ਨੂੰ ਵੀ ਥੋੜ੍ਹਾ ਜਿਹਾ ਟਾਈਮ ਲੱਗਦਾ ਵਾ ਉਹਨੂੰ। ਐਂ ਆਪਾਂ ਸਾਰੇ ਤੇ ਪੀਜ਼ਾ ਸੌਸ ਲਾ ਦੇਣੀ ਆ। ਹਾਂਜੀ, ਆਪਾਂ ਪੀਜ਼ਾ ਸੌਸ ਲਾਤੀ ਆ। ਹੁਣ ਆਪਾਂ ਪੀਜ਼ੇ ਵਾਲਾ ਮਸਾਲਾ ਪਾਵਾਂਗੇ। ਹੁਣ ਆਪਾਂ ਜਿਹੜੀ ਨੂਣ ਮਿਰਚ ਬਣਾਈ ਆ ਉਹ ਪਾਵਾਂਗੇ। ਤੁਸੀਂ ਰੈੱਡ ਵਾਲੀ ਵੀ ਵਰਤ ਸਕਦੇ ਆ, ਜਿਹੜੀ ਸੁੱਕੀ ਹੁੰਦੀ ਆ ਰੈੱਡ ਨੂਣ ਮਿਰਚ, ਪੀਜ਼ੇ ਖਾਤਰ ਹੀ ਹੁੰਦੀ ਆ, ਉਹ ਨਾਲ ਵੀ ਦਿੰਦੇ ਆ ਨਾ, ਉਹ ਵੀ ਤੁਸੀਂ ਵਰਤ ਸਕਦੇ ਆ, ਪਰ ਅਸੀਂ ਰੈੱਡ ਵਾਲੀ ਘੱਟ ਹੀ ਵਰਤਦੇ ਆ। ਉਹ ਤੁਹਾਡੀ ਮਰਜ਼ੀ ਆ, ਬਾਅਦ ਚ ਪਾ ਸਕਦੇ ਆ ਪੀਜ਼ਾ ਬਣੇ ਤੋਂ। ਹੁਣ ਆਪਾਂ ਥੋੜ੍ਹੀ ਜਿਹੀ ਚੀਜ਼ ਪਾਵਾਂਗੇ, ਬਾਹਲੀ ਨਹੀਂ ਪਾਉਂਦੇ ਹਜੇ, ਥੋੜ੍ਹੀ ਪਾਵਾਂਗੇ।
ਹੁਣ ਆਪਾਂ ਸਾਰਾ ਸਮਾਨ ਪਾਵਾਂਗੇ। ਤੁਸੀਂ ਜਿੰਨਾ ਸਮਾਨ ਪਾਉਣਾ ਚਾਹੁੰਦੇ ਆ ਪਾ ਸਕਦੇ ਆ, ਵੱਧ ਘੱਟ ਉਹ ਤੁਹਾਡੀ ਮਰਜ਼ੀ ਆ। ਥੱਲੇ ਚੀਜ਼ ਆਪਾਂ ਤਾਂ ਪਾਈ ਆ ਵੀ ਜਿਹੜਾ ਹੁਣ ਆਪਾਂ ਸਮਾਨ ਪਾਉਂਦੇ ਆ ਉਹ ਥੱਲੇ ਐਂ ਲੱਗ ਜੂਗਾ ਪੂਰਾ ਪੀਜ਼ੇ ਦੇ ਨਾਲ। ਹਾਂਜੀ, ਉਹ ਪਿਆਜ਼ ਪਾ ਤੇ ਸ਼ਿਮਲਾ ਮਿਰਚ। ਸ਼ਿਮਲਾ ਮਿਰਚ ਵੀ ਆਪਦੇ ਹਿਸਾਬ ਨਾਲ ਹੀ ਪਾਇਓ, ਬਾਹਲੀ ਨਾ ਪਾਇਓ ਉੱਤੇ, ਕਿਉਂਕਿ ਇਹ ਵੀ ਥੋੜ੍ਹਾ ਜਿਹਾ ਪਾਣੀ ਛੱਡ ਜਾਂਦੀਆਂ ਵਾ, ਫਿਰ ਪੀਜ਼ਾ ਬਣਨ ਨੂੰ ਵੀ ਟਾਈਮ ਲੱਗਦਾ। ਹਾਂਜੀ, ਹੁਣ ਆਪਾਂ ਓਲਿਵ ਪਾਵਾਂਗੇ। ਹਾਂਜੀ, ਆਪਾਂ ਓਲਿਵ ਵੀ ਪਾਤੇ। ਹੁਣ ਆਪਾਂ ਇਹਦੇ ਉੱਤੇ ਚੀਜ਼ ਪਾਵਾਂਗੇ। ਚੀਜ਼ ਵੀ ਤੁਸੀਂ ਆਪਦੇ ਸਵਾਦ ਅਨੁਸਾਰ ਹੀ ਪਾ ਸਕਦੇ ਆ। ਕਈ ਪਨੀਰ ਵੀ ਪਾ ਲੈਂਦੇ ਆ, ਪਰ ਜ਼ਿਆਦਾ ਭਾਰਾ ਬਣਾਉਣ ਦੀ ਕੋਈ ਲੋੜ ਨਹੀਂ ਹੁੰਦੀ ਫਿਰ, ਕਿਉਂਕਿ ਮੈਦਾ ਹੁੰਦਾ, ਆਪਣੇ ਹਾਜ਼ਮ ਵੀ ਘੱਟ ਹੀ ਹੁੰਦਾ ਵਾ। ਇਸ ਕਰਕੇ ਆਪਦਾ ਹਿਸਾਬ ਦਾ ਹੀ ਬਣਾਓ। ਹਾਂਜੀ, ਆਪਾਂ ਸਾਰਾ ਸਮਾਨ ਪਾਤਾ ਉੱਤੇ। ਹੁਣ ਆਪਾਂ ਮਸ਼ੀਨ ਚਲਾਤੀ ਆ। ਹੁਣ ਆਪਾਂ ਇਹਨੂੰ ਬੰਦ ਕਰ ਦਾਂਗੇ ਤੇ ਇਹਦਾ ਗ੍ਰੀਨ ਲਾਈਟ ਹੋ ਗਈ, ਇਹ ਪੂਰੀ ਗਰਮ ਹੋ ਜਾਣੀ ਹੈ। ਇਹ ਤੋਂ ਬਾਅਦ 'ਚ ਤੁਹਾਨੂੰ ਦਿਖਾਵਾਂਗੇ ਬਣ ਗਿਆ ਕਿ ਨਹੀਂ ਬਣਿਆ। ਹਾਂਜੀ, ਆਪਾਂ ਪੀਜੇ ਨੂੰ ਚੈੱਕ ਕਿਵੇਂ ਕਰ ਸਕਦੇ ਹਾਂ ਤੁਹਾਨੂੰ ਦੱਸਦੇ ਹਾਂ। ਇਦਾਂ ਇੱਕ ਡੱਕਾ ਲੈ ਲਿਓ ਤੇ ਤੁਸੀਂ ਆਹ ਦੇ ਐਂ ਇਹਦੇ ਵਿੱਚ ਐਂ ਕਰਕੇ ਦੇਖਣਾ। ਜਦੋਂ ਇਹਦੇ ਵਿੱਚ ਡੱਕਾ ਇਹਨੂੰ ਲੱਗੇ ਕੁਛ, ਇਹਦਾ ਮਤਲਬ ਹਜੇ ਸੇਕ ਲੱਗੂਗਾ। ਜਦੋਂ ਡੱਕਾ ਬਿਲਕੁਲ ਵਿੱਚੋਂ ਸਾਫ਼ ਨਿਕਲੇ ਤਾਂ ਪੀਜ਼ਾ ਤਿਆਰ ਆ। ਤੇ ਆਪਾਂ ਇਹਨੂੰ ਥੱਲਿਓਂ ਵੀ ਦੇਖ ਸਕਦੇ ਹਾਂ। ਆਹ ਦੇਖੋ, ਥੱਲਿਓਂ ਰੜ ਚੱਲਿਆ ਪੂਰਾ। ਤੇ ਇਹਨੂੰ ਅਜੇ ਆਪਾਂ ਥੋੜਾ ਜਿਹਾ ਸੇਕ ਹੋਰ ਲਵਾਵਾਂਗੇ ਤੇ ਇਹਨੂੰ ਆਪਾਂ ਬੰਦ ਕਰ ਦਿੰਦੇ ਹਾਂ।
ਹਾਂਜੀ, ਪੀਜ਼ਾ ਹੁਣ ਆਪਾਂ ਚੈੱਕ ਕਰਦੇ ਹਾਂ। ਬਿਲਕੁਲ ਡੱਕਾ ਸਾਫ਼ ਆ, ਪੀਜ਼ਾ ਆਪਣਾ ਤਿਆਰ ਆ। ਥੱਲਿਓਂ ਵੀ ਤੁਹਾਨੂੰ ਦਿਖਾਉਂਦੀ ਆ ਮੈਂ, ਪੂਰਾ ਰੜ ਗਿਆ। ਆਹ ਦੇਖ ਲਓ, ਪੂਰਾ ਰੜ ਗਿਆ। ਹੁਣ ਆਪਾਂ 1 ਮਿੰਟ ਇਹਨੂੰ ਇਦਾਂ ਸੇਕ ਲਵਾਵਾਂਗੇ ਵੀ ਜਿਹੜਾ ਇਹਦੇ ਵਿੱਚ ਜਿਵੇਂ ਆਹ ਸ਼ਿਮਲਾ ਮਿਰਚਾਂ ਦਾ ਪਾਣੀ ਜਿਹਾ ਹੋ ਜਾਂਦਾ, ਉਹ ਸੁੱਕ ਜੂਗਾ। ਖੋਲ ਕੇ ਮਸ਼ੀਨ ਨੂੰ ਫਿਰ ਇਹਨੂੰ ਆਪਾਂ ਉਂਝ ਬੰਦ ਕਰ ਦਿੰਨੇ ਆ। ਮਸ਼ੀਨ ਗਰਮ ਆ, ਪਲੱਗ ਕੱਢ ਦਿੰਨੇ ਆ। ਇਦਾਂ ਹੀ ਸੇਕ 1 ਮਿੰਟ ਲਵਾਵਾਂਗੇ, ਫਿਰ ਇਹਨੂੰ ਆਪਾਂ ਪਲੇਟ 'ਚ ਪਾ ਕੇ ਕੱਟ ਲਾਂਗੇ। ਹਾਂਜੀ, 1 ਮਿੰਟ ਹੋ ਗਿਆ। ਹੁਣ ਇਹਨੂੰ ਆਪਾਂ ਟਰੇ 'ਚ ਕੱਢ ਲਾਂਗੇ। ਹੁਣ ਇਹਨੂੰ ਆਪਾਂ ਇੱਕਦਮ ਨਹੀਂ ਕੱਟਾਂਗੇ। ਜਦੋਂ ਆਪਾਂ ਇੱਕਦਮ ਗਰਮ ਨੂੰ ਕੱਟਤਾ ਤੇ ਸਮਾਨ ਖਿੰਡ ਜਾਣਾ ਉਤਲਾ। ਤੇ ਹੁਣ ਇਹਨੂੰ ਆਪਾਂ ਮਾੜਾ ਜਿਹਾ ਠੰਡਾ ਹੋਣ ਦਵਾਂਗੇ, ਫਿਰ ਇਹਨੂੰ ਆਪਾਂ ਕੱਟ ਕੇ ਤੁਹਾਨੂੰ ਦਿਖਾਉਂਦੇ ਹਾਂ। ਹਾਂਜੀ, ਹੁਣ ਆਪਾਂ ਕੱਟ ਦਾਂਗੇ ਪੀਜ਼ਾ। ਜੇ ਇਹਨੂੰ ਆਪਾਂ ਗਰਮ ਨੂੰ ਕੱਟ ਦਿੰਦੇ ਆ, ਫਿਰ ਸਮਾਨ ਉੱਤੋਂ ਸਾਰਾ ਖਿੰਡ ਜਾਂਦਾ ਵਾ, ਕਿਉਂਕਿ ਚੀਜ਼ ਗਰਮ ਹੁੰਦੀ ਆ। ਹੁਣ ਇਹਨੂੰ ਆਪਾਂ ਕੱਟਤਾ, ਹੁਣ ਤੁਹਾਨੂੰ ਦਿਖਾਉਂਦੇ ਆ। ਆਹ ਦੇਖੋ, ਆਪਾਂ ਜਾਂ ਨਾ ਜ਼ਿਆਦਾ ਮੋਟਾ ਤੇ ਨਾ ਜ਼ਿਆਦਾ ਆਪਾਂ ਪਤਲਾ ਬਣਾਇਆ। ਜਦੋਂ ਆਪਾਂ ਥੋੜਾ ਜਿਹਾ ਪਤਲਾ ਰੱਖਦੇ ਆ, ਨਾ ਤਾਂ ਇਹ ਬਾਹਲਾ ਹੁੰਦਾ ਵਾ ਵੀ ਬ੍ਰੈਡ ਵਾਂਗੂ ਬਣਦਾ, ਤੇ ਹੁਣ ਇਹ ਬਹੁਤ ਵਧੀਆ ਬਣਿਆ, ਨਾ ਬਾਹਲਾ ਸਖਤ ਬਣਿਆ, ਕਿਉਂਕਿ ਆਪਾਂ ਦੁੱਧ ਦੇ ਨਾਲ ਆਟਾ ਗੁੰਨਿਆ ਸੀ ਤੇ ਥੱਲਿਓਂ ਵੀ ਜਮਾਂ ਬਿਲਕੁਲ ਰੜ ਗਿਆ ਤੇ ਖਾਣ ਦੇ ਵਿੱਚ ਵੀ ਬਹੁਤ ਟੇਸਟੀ ਹੋਊਗਾ। ਤੁਸੀਂ ਟਰਾਈ ਕਰਕੇ ਜ਼ਰੂਰ ਦੇਖਿਓ, ਇਦਾਂ ਬਣਾ ਕੇ ਜ਼ਰੂਰ ਦੇਖਿਓ। ਤੁਸੀਂ ਇਹਦੇ ਵਿੱਚ ਉੱਤੇ ਹੋਰ ਤੁਸੀਂ ਰੈੱਡ ਸੌਸ ਪਾਉਣੀ ਆ ਜਾਂ ਕੋਈ ਹੋਰ ਚੀਜ਼ ਪਾਉਣੀ ਆ, ਮਿਰਚ ਪਾਉਣੀ ਆ ਰੈੱਡ, ਤੇ ਤੁਸੀਂ ਪਾ ਸਕਦੇ ਹੋ, ਤੁਹਾਡੀ ਮਰਜ਼ੀ ਆ। ਤੁਸੀਂ ਟਰਾਈ ਕਰਕੇ ਜ਼ਰੂਰ ਦੱਸਿਓ ਵੀ ਕਿ ਤੁਹਾਨੂੰ ਕਿੱਦਾਂ ਦਾ ਲੱਗਿਆ। ਤੁਸੀਂ ਬਣਾ ਕੇ ਵੀ ਜ਼ਰੂਰ ਦੇਖਿਓ। ਜਿਹੜਾ ਆਪਾਂ ਘਰੇ ਬਣਾਉਂਦੇ ਉਹਦੀ ਆਪਾਂ ਨੂੰ ਤਸੱਲੀ ਹੁੰਦੀ ਆ ਵੀ ਆਪਾਂ ਕੀ ਕੀ ਸਮਾਨ ਵਿੱਚ ਪਾਉਂਦੇ ਆ। ਤੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਮੈਂਟ ਜ਼ਰੂਰ ਕਰਿਓ। ਧੰਨਵਾਦ ਜੀ।